ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਹੁਣ ਟਾਈਮ ਹੋ ਗਿਆ ਸਵੇਰ ਦੇ ਵੱਜ ਗਏ ਨੇ ਦਸ, ਸਵਾ ਦਸ ਦਾ ਟਾਈਮ ਹੈ। ਤਰੀਕ ਅੱਜ ਹੈਗੀ ਹੈ ਛੇ ਸਤੰਬਰ, ਦਿਨ ਹੈਗਾ ਸ਼ਨੀਵਾਰ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਹੁਣ ਪੈ ਰਿਹਾ ਜੀ ਆਪਣੇ ਇੱਥੇ ਮੀਂਹ, ਸਵੇਰੇ ਸਵਾ ਦਸ ਵਜੇ ਛੇ ਤਰੀਕ ਨੂੰ ਪੂਰਾ ਫੁੱਲ ਮੀਂਹ ਪੈ ਰਿਹਾ। ਕੱਲ੍ਹ ਪੰਜ ਤਰੀਕ ਨੂੰ ਬੜੀ ਮੁਸ਼ਕਲ ਨਾਲ ਧੁੱਪ ਨਿਕਲੀ ਸੀ, ਅੱਜ ਫੇਰ ਪੂਰਾ ਫੁੱਲ ਮੀਂਹ ਪੈ ਰਿਹਾ ਗਾ, ਰੱਬ ਪੂਰਾ ਘੁਲ ਗਿਆ।
ਹਾਂਜੀ, ਤੁਸੀਂ ਦੇਖਿਆ ਹੋਣਾ ਹਨਾ ਵੀਡੀਓ ਦੇ ਸ਼ੁਰੂ ਵਿੱਚ ਕਿੰਨਾ ਮੀਂਹ ਪੈ ਰਿਹਾ। ਪਤਾ ਨਹੀਂ ਹਨਾ ਪਰਮਾਤਮਾ ਨੂੰ ਕੀ ਉਹਨਾਂ ਦੀ ਰਜ਼ਾ ਵਿੱਚ ਹੈ ਜਾਂ ਕੀ ਮਨਜ਼ੂਰ ਆ ਵਾਹਿਗੁਰੂ ਨੂੰ, ਤੇ ਆਪਾਂ ਅਰਦਾਸ ਹੀ ਕਰ ਸਕਦੇ ਹਾਂ ਤੇ ਅਰਦਾਸ ਜ਼ਰੂਰ ਕਰਿਆ ਕਰੋ ਵਾਹਿਗੁਰੂ ਦੇ ਚਰਨਾਂ 'ਚ। ਤੇ ਬਾਕੀ ਜਿਹੜੀ ਅੱਜ ਦੀ ਵੀਡੀਓ ਆ ਨਾ, ਇਹ ਆਪਾਂ ਘਰ ਦੇ ਕੰਮਕਾਰ ਦੀ ਵਲੋਗਿੰਗ ਦੀ ਨਹੀਂ ਬਣਾਈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਲਸਣ ਦਾ ਖੱਟਾ ਮਿੱਠਾ ਅਚਾਰ, ਜਿਹੜਾ ਸਿਰਫ ਦਸ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਊਗਾ। ਨਾ ਇਹਨੂੰ ਉਬਾਲਣ ਦੀ ਲੋੜ ਹੈ, ਨਾ ਹੀ ਇਹਨੂੰ ਤਲਣ ਦੀ ਲੋੜ ਹੈ, ਠੀਕ ਹੈ। ਨਾ ਹੀ ਆਪਾਂ ਇਹਨੂੰ ਤੇਲ ਵਿੱਚ ਤਲਣਾ, ਨਾ ਹੀ ਉਬਾਲਣਾ, ਪਰ ਫਿਰ ਵੀ ਦਸ ਮਿੰਟ 'ਚ ਬਣ ਕੇ ਤਿਆਰ ਹੋ ਜਾਊਗਾ ਲਸਣ ਦਾ ਖੱਟਾ ਮਿੱਠਾ ਅਚਾਰ। ਬਹੁਤ ਹੀ ਜ਼ਿਆਦਾ ਸਵਾਦ ਬਣਦਾ ਤੇ ਬਹੁਤ ਹੀ ਵਧੀਆ ਬਣਦਾ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਇਹ ਵੀਡੀਓ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰ ਰਹੀ ਹਾਂ ਕਿਉਂਕਿ ਦੇਖੋ ਹਨਾ, ਜਿਹੜਾ ਲਸਣ ਹੈ ਉਹ ਬਹੁਤ ਜ਼ਿਆਦਾ ਗੁਣਾਕਾਰੀ ਆ ਸਾਡੇ ਹਾਰਟ ਵਾਸਤੇ, ਸਾਡੇ ਦਿਲ ਵਾਸਤੇ। ਪਰ ਪ੍ਰੋਬਲਮ ਇਹ ਆ ਜਾਂਦੀ ਹੈ, ਬਹੁਤ ਸਾਰੇ ਲੋਕ ਜਿਹੜਾ ਹੈਗਾ ਹਨਾ ਲਸਣ ਕੱਚਾ ਨਹੀਂ ਖਾ ਸਕਦੇ। ਵੈਸੇ ਤਾਂ ਡਾਕਟਰ ਕਹਿੰਦੇ ਆ ਵੀ ਸਵੇਰੇ ਉੱਠ ਕੇ ਦੋ ਤਿੰਨ ਕਲੀਆਂ ਕੱਚੇ ਲਸਣ ਦੀਆਂ ਖਾਣੀਆਂ ਚਾਹੀਦੀਆਂ, ਸਾਡੇ ਹਾਰਟ ਵਾਸਤੇ ਬਹੁਤ ਵਧੀਆ ਨੇ। ਪਰ ਦਿੱਕਤ ਇਹ ਆਉਂਦੀ ਵੀ ਹਰ ਕੋਈ ਉਹਨੂੰ ਕੱਚਾ ਨਹੀਂ ਖਾ ਸਕਦਾ। ਸੋ ਤਾਂ ਕਰਕੇ ਮੈਂ ਅੱਜ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰ ਰਹੀ ਹਾਂ। ਆਪਾਂ ਤਾਂ ਸਿਰਫ ਆਪਣੇ ਸਰੀਰ ਦੇ ਅੰਦਰ ਲੈ ਕੇ ਜਾਣਾ ਇਸ ਨੂੰ ਹਨਾ, ਖਾਣਾ ਹੈ, ਤਾਂ ਕਿ ਸਾਡੇ ਹਾਰਟ ਨੂੰ ਇਹਦੇ ਜਿਹੜੇ ਪੂਰੇ ਗੁਣ ਨੇ, ਫਾਇਦੇ ਨੇ, ਉਹ ਮਿਲੇ। ਤੇ ਜੇ ਆਪਾਂ ਇਹਨੂੰ ਤਲ ਲਾਂਗੇ ਜਾਂ ਉਬਾਲ ਲਾਂਗੇ ਤਾਂ ਇਹਦੇ ਜਿਹੜੇ ਗੁਣ ਨੇ ਉਹ ਘੱਟ ਜਾਣਗੇ ਹਨਾ, ਤੱਤ ਜਿਹੜੇ ਉਹ ਘੱਟ ਜਾਣਗੇ। ਸੋ ਤਾਂ ਕਰਕੇ ਅੱਜ ਦਾ ਆਪਣਾ ਅਚਾਰ ਬਣਾਉਣਾ, ਨਾ ਆਪਾਂ ਇਹਨੂੰ ਤਲਾਂਗੇ, ਨਾ ਹੀ ਆਪਾਂ ਇਹਨੂੰ ਉਬਾਲਾਂਗੇ, ਤੇ ਇਹਦੇ ਜਿਹੜੇ ਗੁਣ ਨੇ ਉਹ ਵੀ ਪੂਰੇ ਬਰਕਰਾਰ ਰਹਿਣਗੇ ਤੇ ਇਹ ਬਹੁਤ ਹੈਲਦੀ ਵੀ ਹੋਊਗਾ ਤੇ ਸਵਾਦ ਵੀ ਬਹੁਤ ਜ਼ਿਆਦਾ ਹੋਊਗਾ। ਤੇ ਸਿਰਫ ਦਸ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਉਸੇ ਟਾਈਮ ਖਾ ਸਕਦੇ ਹੋ। ਥੋੜ੍ਹਾ ਜਿਹਾ ਬਣਾ ਕੇ ਰੱਖ ਲਓ ਚਾਹੇ, ਤੇ ਜਦੋਂ ਖਤਮ ਹੋ ਜਾਂਦਾ ਫਿਰ ਬਣਾ ਲਓ। ਤੇ ਥੋੜ੍ਹਾ ਥੋੜ੍ਹਾ ਕਰਕੇ, ਕਿਉਂਕਿ ਹੁਣ ਸਰਦੀਆਂ ਸ਼ੁਰੂ ਹੋ ਰਹੀਆਂ, ਸਰਦੀਆਂ ਦੇ ਵਿੱਚ ਹਨਾ ਆਪਾਂ ਅਦਰਕ, ਲਸਣ ਇਹਨਾਂ ਚੀਜ਼ਾਂ ਦੇ ਅਚਾਰ ਖਾਵਾਂਗੇ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਗੁਣ ਹੁੰਦੇ ਨੇ, ਬਹੁਤ ਸਾਡੇ ਸਰੀਰ ਨੂੰ ਜ਼ਰੂਰੀ ਤੱਤ ਮਿਲਦੇ ਨੇ, ਬਹੁਤ ਬਿਮਾਰੀਆਂ ਨੂੰ ਲੜਨ ਦੇ ਵਿੱਚ ਮਦਦ ਮਿਲਦੀ ਹੈ। ਸੋ ਚਲੋ ਜੀ, ਸਾਰੀ ਵੀਡੀਓ ਤੁਸੀਂ ਧਿਆਨ ਨਾਲ ਦੇਖਿਓ, ਪੂਰੀ ਰੈਸਪੀ ਚੰਗੀ ਤਰ੍ਹਾਂ ਦੇਖਿਓ, ਫਿਰ ਉਸ ਤਰੀਕੇ ਨਾਲ ਬਣਾ ਕੇ ਦੇਖਿਓ। ਤੇ ਚਲੋ ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਆਪਾਂ ਵੀਡੀਓ।
ਹਾਂਜੀ, ਲਓ ਜੀ, ਆਪਾਂ ਗੈਸ ਕਰ ਲਿਆ ਔਨ। ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਕੜਾਹੀ, ਠੀਕ ਹੈ ਜੀ। ਕੜਾਹੀ ਦੇ ਵਿੱਚ ਆਪਾਂ ਪਾਣੀ ਪਾ ਲਿਆ ਤੇ ਪਾਣੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੰਨਾ ਪਾਉਣਾ, ਪਰ ਆਪਾਂ ਉਬਾਲਣਾ ਨਹੀਂ ਹੈ ਲਸਣ ਨੂੰ। ਤੁਸੀਂ ਸੋਚੋਗੇ ਵੀ ਪਾਣੀ ਰੱਖਿਆ ਵੀ ਨਾਲੇ ਕਹਿੰਦੇ ਸੀ ਲਸਣ ਨੂੰ ਉਬਾਲਣਾ ਨਹੀਂ, ਫਿਰ ਪਾਣੀ ਕਾਹਦੇ ਵਾਸਤੇ? ਆਪਾਂ ਉਹ ਵੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ ਪਾਣੀ ਆਪਾਂ ਕਾਹਦੇ ਵਾਸਤੇ ਰੱਖ ਰਹੇ ਹਾਂ। ਤੇ ਲਓ ਜੀ, ਇੱਥੇ ਆਪਾਂ ਲੈ ਲਏ ਕੁਛ ਪੱਤੇ। ਮੈਂ ਫਾਲਸੇ ਦੇ ਪੱਤੇ ਲੈਤੇ ਨੇ। ਤੁਹਾਡੇ ਘਰੇ ਫਾਲਸਾ ਨਹੀਂ ਹੈਗਾ, ਤੂਤ ਹੈਗਾ, ਤੂਤ ਦੇ ਪੱਤੇ ਲੈ ਲਓ, ਹਨਾ। ਬਸ ਆਪਾਂ ਨੂੰ ਥੋੜ੍ਹੇ ਚੌੜੇ ਜਿਹੇ ਪੱਤੇ ਚਾਹੀਦੇ ਆ ਤੇ ਤੁਸੀਂ ਉਸ ਹਿਸਾਬ ਨਾਲ ਆਪਣੇ ਪੱਤੇ ਲੈ ਲਿਓ। ਚੌੜੇ ਘੱਟ ਹੋਏ ਤਾਂ ਫਿਰ ਤੁਸੀਂ ਥੋੜ੍ਹੇ ਪੱਤੇ ਜ਼ਿਆਦਾ ਲੈ ਲਿਓ। ਆਪਾਂ ਚੰਗੀ ਤਰ੍ਹਾਂ ਪੱਤਿਆਂ ਨੂੰ ਲਿਆ ਧੋ, ਕਿਉਂਕਿ ਆਪਾਂ ਇਹਨਾਂ ਦਾ ਇਸਤੇਮਾਲ ਕਰਨਾ ਹਨਾ ਅਚਾਰ ਪਾਉਣ ਦੇ ਵਿੱਚ। ਤੇ ਤੁਸੀਂ ਸੋਚੋਗੇ ਵੀ ਇਹਨਾਂ ਦਾ ਕਿਵੇਂ ਇਸਤੇਮਾਲ ਕਰਨਾ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਅੱਗੇ। ਤੇ ਲਓ ਜੀ, ਆਪਾਂ ਆ ਗਏ ਕੜਾਹੀ ਕੰਨੀ ਦੁਬਾਰਾ। ਤੇ ਕੜਾਹੀ ਦੇ ਵਿੱਚ ਮੈਂ ਰੱਖ ਲਿਆ ਸਟੈਂਡ, ਜਿਹੜਾ ਆਪਣਾ ਓਵਨ ਆ, ਓਵਨ ਦਾ ਸਟੈਂਡ ਹਨਾ ਮੈਂ ਇੱਥੇ ਰੱਖਿਆ। ਤੁਹਾਡੇ ਕੋਲੇ ਓਵਨ ਦਾ ਸਟੈਂਡ ਨਹੀਂ ਹੈਗਾ ਤਾਂ ਤੁਹਾਡੇ ਘਰੇ ਹਨਾ ਜਿਹੜੀ ਉਹ ਸਟੀਲ ਦੀ ਝਾਰਨੀ ਹੁੰਦੀ ਆ, ਜਿਹੜੀ ਜਾਂ ਆਪਾਂ ਸਬਜ਼ੀ ਵਗੈਰਾ ਧੋਂਦੇ ਆ, ਤਾਂ ਫਿਰ ਤੁਸੀਂ ਉਹ ਲੈ ਲਿਓ। ਉਹਦੇ ਥੱਲੇ ਹਨਾ ਕੌਲੀ ਜਾਂ ਕੌਲਾ ਮੂਧਾ ਮਾਰ ਲਿਓ, ਉਹਦੇ ਉੱਤੇ ਉਹਨੂੰ ਰੱਖ ਲਿਓ। ਤੇ ਉਸ ਤੋਂ ਬਾਅਦ ਚੈੱਕ ਕਰ ਲਿਓ ਜਿਹੜਾ ਪਾਣੀ ਹੈ ਵੀ ਉਹ ਜ਼ਿਆਦਾ ਘੱਟ ਤਾਂ ਨਹੀਂ, ਜਿਹੜਾ ਭਾਂਡਾ ਤੁਸੀਂ ਧਰਿਆ ਉਹਦੇ ਹਿਸਾਬ ਨਾਲ। ਪਰ ਇੰਨਾ ਧਿਆਨ ਵੀ ਜ਼ਰੂਰ ਰੱਖਣਾ ਵੀ ਭਾਂਡੇ ਦੇ ਨਾਲ ਪਾਣੀ ਟੱਚ ਨਹੀਂ ਹੋਣਾ ਚਾਹੀਦਾ, ਕਿਤੇ ਇਹ ਨਾ ਹੋਵੇ ਹਨਾ ਵੀ ਆਪਾਂ ਉਬਾਲਣਾ ਨਹੀਂ ਤਾਂ ਤੁਹਾਡੀ ਲਸਣ ਉਬਲ ਜਾਵੇ ਵਿੱਚ, ਕਿਉਂਕਿ ਜੇ ਪਾਣੀ ਜ਼ਿਆਦਾ ਹੋਊ ਤਾਂ ਫਿਰ ਓਬਵੀਅਸਲੀ ਇਹ ਡਰ ਆ ਹਨਾ। ਤੇ ਇੱਦਾਂ ਤੁਸੀਂ ਚੈੱਕ ਕਰ ਲਿਓ। ਦੇਖੋ, ਮੈਂ ਉਂਗਲ ਨਾਲ ਚੈੱਕ ਕਰਕੇ ਦਿਖਾ ਰਹੀ ਹਾਂ ਤੁਹਾਨੂੰ। ਜਿਹੜੇ ਆਪਣੀ ਉਂਗਲ ਦੇ ਤਿੰਨ ਪਾਰਟ ਹੁੰਦੇ ਨੇ ਹਨਾ, ਜਿਹਨੂੰ ਆਪਾਂ ਫੁੱਲ ਕਹਿ ਦਿੰਦੇ ਆ, ਦੇਖੋ ਇੰਨਾ ਇੰਨਾ ਨੀਵਾਂ ਹੋਣਾ ਚਾਹੀਦਾ ਪਾਣੀ ਭਾਂਡੇ ਦੇ ਨਾਲੋਂ ਤੇ ਜ਼ਿਆਦਾ ਨਾਲ ਟੱਚ ਨਹੀਂ ਹੋਣਾ ਚਾਹੀਦਾ। ਤੇ ਉਦੋਂ ਬਾਅਦ ਆਪਾਂ ਜਿਹੜੇ ਪੱਤੇ ਨੇ ਉਹ ਇੱਦਾਂ ਉੱਪਰ ਰੱਖ ਦੇਣੇ ਆ, ਠੀਕ ਆ ਜੀ। ਤੇ ਸੈੱਟ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਊ ਕਿਉਂਕਿ ਪੱਤੇ ਹਨਾ ਮੁੜਵੇਂ ਹੁੰਦੇ ਆ, ਤਾਂ ਕੋਈ ਨਾ ਟੈਨਸ਼ਨ ਨਾ ਲਿਓ। ਜੋ ਤੁਸੀਂ ਪੱਤਿਆਂ ਦੇ ਉੱਪਰ ਪੱਤੇ ਰੱਖਦੇ ਜਾਓਗੇ ਤਾਂ ਇਹ ਆਪਣੇ ਆਪ ਹੌਲੀ ਹੌਲੀ ਸੈੱਟ ਹੋ ਜਾਣਗੇ। ਸੋ ਤੁਸੀਂ ਇੱਕ ਹੱਥ ਨਾਲ ਇੱਦਾਂ ਫੜ ਕੇ ਸਾਰੇ ਜਿਹੜੇ ਪੱਤੇ ਨੇ ਉਹ ਸੈੱਟ ਕਰ ਲਿਓ ਚੰਗੀ ਤਰ੍ਹਾਂ। ਜੇ ਤੁਹਾਡੀ ਝਾਰਨੀ ਵੱਡੀ ਆ ਜਾਂ ਛੋਟੀ ਆ, ਉਸ ਹਿਸਾਬ ਨਾਲ ਤੁਸੀਂ ਆਪਦੇ ਪੱਤੇ ਉਹ 'ਚ ਸੈੱਟ ਕਰ ਲਿਓ, ਠੀਕ ਹੈ ਜੀ। ਤੇ ਲਓ ਜੀ, ਆਪਾਂ ਵੀ ਜਿਹੜੇ ਸਾਰੇ ਪੱਤੇ ਆ ਸੈੱਟ ਕਰ ਲਏ ਨੇ। ਤੇ ਹੁਣ ਮੈਂ ਤੁਹਾਨੂੰ ਦੱਸਦੀ ਆ ਵੀ ਕਰਨਾ ਕੀ ਆ। ਹੁਣ ਇਹਨਾਂ ਪੱਤਿਆਂ ਦੇ ਉੱਤੇ ਆਪਾਂ ਕੀ ਚੀਜ਼ ਰੱਖਣੀ ਉਹ ਵੀ ਦੱਸਦੀ ਆ। ਆਹ ਮੈਂ ਲਸਣ ਲੈ ਲਈ ਆ, ਲਸਣ ਛਿੱਲ ਲਈ ਆਪਾਂ ਹਨਾ ਚੰਗੀ ਤਰ੍ਹਾਂ। ਤੇ ਮੈਂ ਥੋੜ੍ਹੀ ਲਸਣ ਦਾ ਅਚਾਰ ਹੀ ਬਣਾਉਣਾ ਗਾ, ਕਿਉਂਕਿ ਆਪਾਂ ਥੋੜ੍ਹੇ ਕੁ ਦਿਨਾਂ ਬਾਅਦ ਬਣਾ ਲੈਂਦੇ ਹੁੰਦੇ ਆ ਫਿਰ ਹਨਾ। ਸੋ ਤਾਂ ਕਰਕੇ ਮੈਂ ਥੋੜ੍ਹੀ ਲਸਣ ਲੈਤੀ ਆ, ਤੁਸੀਂ ਜ਼ਿਆਦਾ ਘੱਟ ਆਪਦੇ ਹਿਸਾਬ ਨਾਲ ਲੈ ਲਿਓ। ਤੇ ਲਓ ਜੀ, ਹੁਣ ਆਪਾਂ ਜਿਹੜੀ ਲਸਣ ਹੈ ਇਹ ਆਪਾਂ ਇਹ ਪੱਤਿਆਂ ਦੇ ਉੱਪਰ ਰੱਖ ਦੇਣੀ ਆ, ਠੀਕ ਹੈ। ਹੁਣ ਦੇਖੋ, ਨਾ ਤਾਂ ਆਪਾਂ ਇਹਨਾਂ ਨੂੰ ਉਬਾਲਾ ਦੇ ਰਹੇ ਹਾਂ, ਨਾ ਹੀ ਆਪਾਂ ਇਹਨਾਂ ਨੂੰ ਕੱਚਾ ਰੱਖਣਾ ਤੇ ਨਾ ਹੀ ਆਪਾਂ ਇਹਨਾਂ ਨੂੰ ਤਲਣਾ।
ਤੇ ਜਦੋਂ ਇਹਦੇ ਨਾਲ ਇਹ ਪੱਕੂਗਾ ਨਾ, ਇਹ ਭਾਫ ਨਾਲ ਪੱਕੂਗਾ, ਥੱਲਿਓਂ ਪਾਣੀ ਦੀ ਭਾਫ ਬਣੂਗੀ, ਹਨਾ। ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਲੋਕ ਹਨਾ ਰੋਟੀ ਪਾ ਜਿਹੜੀਆਂ ਸਬਜ਼ੀਆਂ ਉਹ ਵੀ ਉਬਾਲ ਕੇ ਜਾਂ ਸਟੀਮ ਨਾਲ ਪਕਾ ਕੇ ਖਾਂਦੇ ਨੇ। ਸਟੀਮ ਨਾਲ ਜਦੋਂ ਆਪਾਂ ਕੋਈ ਵੀ ਚੀਜ਼ ਪਕਾਉਂਦੇ ਹਾਂ, ਉਹਦੇ ਨਾਲ ਜਿਹੜੇ ਉਹਦੇ ਵਿੱਚ ਗੁਣ ਹੁੰਦੇ ਨੇ, ਤੱਤ ਹੁੰਦੇ ਨੇ, ਉਹ ਉੱਦਾਂ ਦੇ ਉੱਦਾਂ ਰਹਿੰਦੇ ਨੇ। ਜਿਹੜੀ ਆਹ ਲਸਣ ਆ ਦੇਖੋ ਜਿਵੇਂ ਇੱਦਾਂ ਖਰਾਬ ਆ, ਇਹ ਲਸਣ ਤੁਸੀਂ ਵਿੱਚ ਨਹੀਂ ਪਾਉਣੀ, ਇੱਦਾਂ ਦੀ ਲਸਣ ਤੁਸੀਂ ਕੱਢ ਲਿਓ। ਇਹ ਜਿਵੇਂ ਆਪਾਂ ਹੈ ਨਾ ਸਬਜ਼ੀ ਨੂੰ ਜਾਂ ਦਾਲ ਨੂੰ ਤੜਕਾ ਲਾਉਂਦੇ ਹਾਂ ਤਾਂ ਆਪਾਂ ਉਹ ਖਰਾਬ ਲਸਣ ਵਿੱਚੋਂ ਕੱਟ ਕੇ ਉਹ ਬਾਕੀ ਦੀ ਆਪਾਂ ਵਰਤ ਸਕਦੇ ਹਾਂ। ਅਤੇ ਲਓ ਜੀ, ਆਪਾਂ ਸਾਰੀ ਲਸਣ ਜਿਹੜੀ ਹੈਗੀ ਇੱਦਾਂ ਪੱਤਿਆਂ ਦੇ ਉੱਪਰ ਪਾ ਲੈਣੀ ਹੈ, ਠੀਕ ਹੈ ਜੀ। ਤੁਸੀਂ ਜ਼ਿਆਦਾ ਲਸਣ ਦਾ ਪਾਉਂਦੇ ਹੋ ਜਾਂ ਘੱਟ ਦਾ ਪਾਉਂਦੇ ਹੋ, ਤੁਹਾਡੀ ਮਰਜ਼ੀ ਆ, ਪਰ ਮੇਰੇ ਹਿਸਾਬ ਨਾਲ ਤੁਸੀਂ ਪਹਿਲਾਂ ਸ਼ੁਰੂ ਦੇ ਵਿੱਚ ਘੱਟ ਦਾ ਹੀ ਪਾ ਕੇ ਦੇਖਿਓ, ਘੱਟ ਦੇ ਨਾਲ ਤੁਹਾਨੂੰ ਹਿਸਾਬ ਆ ਜਾਊਗਾ, ਹੈ ਨਾ। ਅਤੇ ਲਸਣ ਬਹੁਤ ਹੀ ਜ਼ਿਆਦਾ ਗੁਣਾਕਾਰੀ ਆ। ਹੁਣ ਸਰਦੀਆਂ ਸ਼ੁਰੂ ਹੋ ਰਹੀਆਂ, ਹੈ ਨਾ, ਸਰਦੀਆਂ ਦੇ ਵਿੱਚ ਹੁਣ ਬਣਾ ਕੇ ਰੱਖ ਲਓ ਇਹ ਅਚਾਰ, ਕਦੇ ਦਾਲ ਸਬਜ਼ੀ ਨਹੀਂ ਵੀ ਤਾਂ ਵੀ ਰੋਟੀ ਖਾਧੀ ਜਾਂਦੀ ਹੈ। ਅਤੇ ਲਓ ਜੀ, ਆਪਾਂ ਹੁਣ ਇਹਨੂੰ ਢੱਕਣ ਨੂੰ ਉੱਪਰ ਦੇਤਾ। ਦੇਖੋ ਢੱਕਣ ਨਾਲ ਟੱਚ ਨਹੀਂ ਹੋਣਾ ਚਾਹੀਦਾ ਲਸਣ ਦੇ, ਇਹ ਵੀ ਗੱਲ ਦਾ ਧਿਆਨ ਰੱਖਣਾ ਗਾ। ਅਤੇ ਆਪਾਂ ਇਹਨੂੰ ਦਸ ਕੁ ਮਿੰਟ ਪਕਾ ਲਿਆ। ਦੇਖੋ ਤੁਸੀਂ ਦੇਖ ਸਕਦੇ ਹੋ ਭਾਫ ਦੇ ਨਾਲ ਭਾਫਾਂ ਕਿੰਨੀਆਂ ਨਿਕਲਦੀਆਂ, ਪੱਤਿਆਂ ਦਾ ਰੰਗ ਵੀ ਬਦਲ ਗਿਆ। ਅਤੇ ਹੁਣ ਲਸਣ ਨੂੰ ਆਪਾਂ ਚੈੱਕ ਕਰ ਲਾਂਗੇ। ਦਸ ਮਿੰਟ ਤੋਂ ਪਹਿਲਾਂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਜਦੋਂ ਤੁਹਾਨੂੰ ਲੱਗੇ ਨਾ ਵੀ ਨਰਮ ਜਿਹੀ ਹੋ ਗਈ, ਬਸ ਬਾਹਲਾ ਨਹੀਂ ਆਪਾਂ ਪਕਾਉਣਾ, ਆਪਾਂ ਤਾਂ ਸਿਰਫ ਇਹਦਾ ਜਿਹੜੀ ਕਚਾਹਟ ਆ ਜਾਂ ਕੱਚਾ ਪਣ ਆ ਹੈ ਨਾ, ਜਾਂ ਉਹ ਚੀਜ਼ ਨੂੰ ਖਤਮ ਕਰਨਾ, ਆਪਾਂ ਇਹਨੂੰ ਰਿੰਨਣਾ ਨਹੀਂ ਹੈਗਾ। ਲਓ ਜੀ, ਆਪਣੀ ਲਸਣ ਜਿਹੜੀ ਆ ਤਿਆਰ ਹੋ ਗਈ ਆ। ਮੈਂ ਜਿਹੜਾ ਹੈਗਾ ਕਾਂਟਾ ਹੁੰਦਾ ਉਹਦੇ ਨਾਲ ਚੈੱਕ ਕਰ ਲਈ। ਅਤੇ ਹੁਣ ਮੈਂ ਕੜਛੀ ਦੀ ਮਦਦ ਦੇ ਨਾਲ ਇੱਕ ਟਰੇ ਦੇ ਵਿੱਚ ਜਿਹੜੀ ਸਾਰੀ ਲਸਣ ਆ ਉਹ ਕੱਢ ਲੂੰਗੀ, ਅਤੇ ਤੁਸੀਂ ਵੀ ਧਿਆਨ ਦੇ ਨਾਲ ਸਾਰੀ ਲਸਣ ਕੱਢ ਲੈਣੀ ਆ, ਠੀਕ ਹੈ ਜੀ। ਗਰਮ ਪਾਣੀ ਦੇ ਵਿੱਚ ਥੱਲੇ ਨਾ ਡਿੱਗੇ, ਗੱਲ ਤਾਂ ਕੁਛ ਨਹੀਂ ਹੋਣੀ, ਲੇਕਿਨ ਫਿਰ ਹੈ ਨਾ ਗਰਮ ਗਰਮ ਪਾਣੀ 'ਚ ਡਿੱਗੂਗੀ, ਉਹ ਲਸਣ ਹੋਰ ਜ਼ਿਆਦਾ ਨਰਮ ਹੋ ਜਾਊਗੀ, ਅਤੇ ਆਪਾਂ ਜ਼ਿਆਦਾ ਨਰਮ ਨਹੀਂ ਕਰਨੀ। ਦੇਖੋ ਤੁਸੀਂ, ਮੈਂ ਟਰੇ ਦੇ ਵਿੱਚ ਕੱਢ ਲਈ, ਛੋਟੀ ਟਰੇ ਦੇ ਵਿੱਚ ਲਸਣ, ਅਤੇ ਆਪਾਂ ਹੁਣ ਇਹਨੂੰ ਪੋਣੇ ਦੇ ਉੱਤੇ ਪਾ ਲਿਆ। ਪੱਖਾ ਮੈਂ ਚਲਾਤਾ ਤਾਂ ਕਿ ਜਿਹੜਾ ਮੋਇਸਚਰ ਆ ਹੈ ਨਾ ਭਾਫ ਦਾ, ਉਹ ਆਪਾਂ ਚੰਗੀ ਤਰ੍ਹਾਂ ਸੁਕਾ ਲੈਣਾ। ਮਤਲਬ ਪੰਦਰਾਂ ਵੀਹ ਕੁ ਮਿੰਟ ਲੱਗ ਗਏ ਸੀ, ਚੰਗੀ ਤਰ੍ਹਾਂ ਲਸਣ ਆਪਣੀ ਸੁੱਕ ਗਈ ਸੀ, ਠੀਕ ਹੈ। ਉਹ ਤੋਂ ਬਾਅਦ ਲਓ ਜੀ, ਹੁਣ ਮੈਂ ਪਾ ਲਿਆ ਇਹਨੂੰ ਕੌਲੀ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਮਾਨ। ਹੁਣ ਇਹ ਸਾਰਾ ਸਮਾਨ ਤੁਸੀਂ ਧਿਆਨ ਨਾਲ ਦੇਖਿਓ, ਕਿਤੇ ਇਹ ਨਾ ਕਾਹਲ ਕਰ ਦਿਓ ਵੀ ਅੱਛਾ ਅੱਛਾ ਸਾਨੂੰ ਸਮਝ ਆ ਗਿਆ, ਕਿਉਂਕਿ ਜੇ ਇੱਕ ਚੀਜ਼ ਵੀ ਮਿਸ ਕਰਤੀ ਹੈ ਨਾ, ਤੇ ਇਹ ਫਿਰ ਇਹਦਾ ਟੇਸਟ ਨਹੀਂ ਹੋਇਆ ਬਣਨਾ। ਖੱਟਾ ਮਿੱਠਾ ਅਚਾਰ ਤਾਂ ਹੀ ਬਣੂ ਜੇ ਸਾਰੀਆਂ ਚੀਜ਼ਾਂ ਤੁਸੀਂ ਪ੍ਰੋਪਰ ਪਾਵੋਗੇ। ਇੱਥੇ ਮੈਂ ਪਹਿਲਾਂ ਪਾਈ ਆ ਜੀ ਦੇਗੀ ਮਿਰਚ। ਦੇਗੀ ਮਿਰਚ ਜਿਹੜੀ ਹੁੰਦੀ ਆ ਰੰਗ ਵਾਸਤੇ ਹੁੰਦੀ ਆ, ਹੈ ਨਾ, ਇਹ ਕੌੜੀ ਨਹੀਂ ਹੁੰਦੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹੈ ਨਾ। ਅਤੇ ਮੈਂ ਥੋੜ੍ਹੀ ਦੇਗੀ ਮਿਰਚ ਪਾਈ, ਥੋੜ੍ਹਾ ਜਿਹਾ ਮੈਂ ਪਾਇਆ ਨੂਣ, ਅਤੇ ਤੁਸੀਂ ਆਪਦੇ ਸਵਾਦ ਦੇ ਅਨੁਸਾਰ ਪਾਉਣਾ ਗਾ ਨੂਣ, ਜਾਂ ਤੁਹਾਡੀ ਲਸਣ ਘੱਟ ਹੈ ਜਾਂ ਵੱਧ ਹੈ ਉਸ ਹਿਸਾਬ ਨਾਲ ਪਾਉਣਾ, ਠੀਕ ਹੈ ਜੀ। ਅਤੇ ਨੂਣ ਪਾਉਣ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਐਡ ਕੀਤੀ ਲਾਲ ਮਿਰਚ। ਲਾਲ ਮਿਰਚ ਵੀ ਤੁਸੀਂ ਆਪਣੇ ਅਚਾਰ ਦੇ ਹਿਸਾਬ ਨਾਲ ਅਤੇ ਆਪਣੇ ਸਵਾਦ ਦੇ ਅਨੁਸਾਰ ਪਾਉਣੀ ਹੈ। ਮੈਂ ਇਹ 'ਚੋਂ ਵੀ ਥੋੜ੍ਹੀ ਜਿਹੀ ਲਸ ਆਹ ਜਿਹੜੀ ਮਿਰਚ ਆ ਉਹ ਬਚਾ ਲਈ ਆ।
ਥੋੜ੍ਹੀ ਪਾਈ ਆਪਾਂ, ਮਿਰਚ ਜ਼ਿਆਦਾ ਨਹੀਂ ਪਾਈ ਆ, ਠੀਕ ਹੈ ਜੀ। ਤੇ ਨਾਲ ਹੀ ਫਿਰ ਮੈਂ ਪਾਤਾ ਸੀ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ, ਠੀਕ ਹੈ ਜੀ। ਗਰਮ ਮਸਾਲਾ ਜਿਹੜਾ ਆਪਣੇ ਖੜ੍ਹੇ ਮਸਾਲੇ ਹੁੰਦੇ ਜਿਹਨਾਂ ਨੂੰ ਆਪਾਂ ਪੀਸ ਕੇ ਆਪ ਤਿਆਰ ਕਰਦੇ ਹਾਂ, ਉਹ ਵਾਲਾ ਥੋੜ੍ਹੀ ਜਿਹੀ ਪਾਤੀ ਹੈ। ਨਾਲ ਹਲਦੀ, ਹਲਦੀ ਜ਼ਿਆਦਾ ਨਹੀਂ ਪਾਉਣੀ ਹੈਗੀ, ਠੀਕ ਹੈ ਜੀ, ਬਸ ਆਪਾਂ ਰੰਗ ਵਾਸਤੇ ਪਾਉਣੀ ਹੈ। ਤੇ ਹਲਦੀ ਵੈਸੇ ਵੀ ਗੁਣਾਕਾਰੀ ਹੁੰਦੀ ਹੈ, ਕੱਚੀ ਹਲਦੀ ਤਾਂ ਬਹੁਤ ਲੋਕ ਖਾਂਦੇ ਆ। ਨਾਲ ਹੀ ਮੈਂ ਇੱਥੇ ਲੈ ਲਿਆ ਜੀ ਥੋੜ੍ਹਾ ਜਿਹਾ ਤੇਲ, ਆਪਾਂ ਇਹ ਸਰ੍ਹੋਂ ਦਾ ਤੇਲ ਨਾ ਕਲਕਾ ਲਿਆ ਚੰਗੀ ਤਰ੍ਹਾਂ, ਉਹ ਤੋਂ ਬਾਅਦ ਮੈਂ ਇਹਨੂੰ ਠੰਡਾ ਕਰ ਲਿਆ। ਤੁਸੀਂ ਜ਼ਿਆਦਾ ਗਰਮ ਤੇਲ ਨਾ ਪਾ ਦਿਓ, ਇਹ ਗੱਲ ਦਾ ਧਿਆਨ ਰੱਖਿਓ। ਲਓ ਜੀ, ਮੈਂ ਦੋ ਤਿੰਨ ਚਮਚੇ ਤੇਲ ਦੇ ਪਾਤੇ। ਹੁਣ ਇਹ ਨਾ ਹੋਵੇ ਵੀ ਤੁਸੀਂ ਸੋਚੋ ਵੀ ਬਸ ਠੀਕ ਆ, ਸਾਰਾ ਕੁਝ ਪੈ ਗਿਆ। ਇਹ ਤੋਂ ਬਾਅਦ ਇੱਕ ਬਹੁਤ ਹੀ ਖਾਸ ਚੀਜ਼ ਮੈਂ ਤੁਹਾਨੂੰ ਦੱਸੂ ਜਿਹਦੇ ਨਾਲ ਇਹਦੇ ਵਿੱਚ ਖੱਟ ਮਿੱਠਾ ਜਿਹੜਾ ਸਵਾਦ ਆ ਉਹ ਆਊਗਾ। ਸੋ ਤੁਸੀਂ ਧਿਆਨ ਨਾਲ ਦੇਖਿਓ, ਵੀਡੀਓ ਨੂੰ ਹਲੇ ਬੰਦ ਨਾ ਕਰਿਓ। ਤੇ ਆਪਾਂ ਲਓ ਜੀ ਇਹਨੂੰ ਚਮਚ ਦੇ ਨਾਲ ਜਿਹੜਾ ਤੇਲ ਆ ਉਹ ਚੰਗੀ ਤਰ੍ਹਾਂ ਲਸਣ ਦੇ ਨਾਲ ਰਲਾ ਲਿਆ, ਤਾਂ ਕਿ ਜਿਹੜੇ ਮਸਾਲੇ ਆਪਾਂ ਵਿੱਚ ਪਾਏ ਨੇ, ਨੂਣ, ਮਿਰਚ, ਹਲਦੀ ਹੈ ਨਾ, ਜਾਂ ਆਪਾਂ ਹੋਰ ਚੀਜ਼ਾਂ ਪਾਈਆਂ ਨੇ, ਤਾਂ ਕਿ ਉਹ ਸਾਰੀਆਂ ਚੀਜ਼ਾਂ ਦੇ ਨਾਲ ਚੰਗੀ ਤਰ੍ਹਾਂ ਰਲ ਜਾਣ। ਸੋ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ। ਲਓ ਜੀ, ਹੁਣ ਆ ਗਿਆ ਆਪਣਾ ਮੇਨ ਇਨਗਰੀਡੀਐਂਟ। ਹੁਣ ਆਪਾਂ ਪਾਉਣਾ ਇਹਦੇ ਵਿੱਚ ਨਿੰਬੂ। ਨਿੰਬੂ ਦਾ ਮੈਂ ਡੇਢ ਚਮਚ ਪਾ ਰਹੀ ਹਾਂ ਇੰਨੀ ਕੁ ਲਸਣ ਦੇ ਵਿੱਚ, ਤਾਂ ਕਿ ਇਹ ਥੋੜ੍ਹਾ ਜਿਹਾ 'ਚ ਖਟਾਸ ਆਵੇ, ਕਿਉਂਕਿ ਇਹੀ ਇਹਦੇ ਕਰਕੇ ਖਾਸ ਜਿਹੜਾ ਸਵਾਦ ਆਉਣਾ ਹੈ ਨਾ। ਤੇ ਥੋੜ੍ਹਾ ਜਿਹਾ ਆਪਾਂ ਡੇਢ ਕੁ ਚਮਚ ਨਿੰਬੂ ਪਾਇਆ। ਤੁਸੀਂ ਆਪਦੀ ਲਸਣ ਦੇ ਹਿਸਾਬ ਨਾਲ ਪਾਉਣਾ, ਤੇ ਆਪਦੇ ਕਈ ਲੋਕ ਜ਼ਿਆਦਾ ਖੱਟਾ ਨਹੀਂ ਖਾਂਦੇ, ਤੇ ਤੁਸੀਂ ਆਪਣਾ ਉਸ ਹਿਸਾਬ ਨਾਲ ਵੀ ਪਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਮੈਂ ਇੱਥੇ ਡੇਢ ਚਮਚ ਪਾਇਆ ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਕਰ ਲਿਆ ਮਿਕਸ। ਉਦੋਂ ਬਾਅਦ ਠੀਕ ਹੈ ਜੀ, ਲਓ ਜੀ ਆਪਣਾ ਜਿਹੜਾ ਲਸਣ ਦਾ ਅਚਾਰ ਆ ਬਣ ਕੇ ਬਿਲਕੁਲ ਤਿਆਰ ਆ। ਤੇ ਹੁਣ ਆਪਾਂ ਇਹਨੂੰ ਸ਼ੀਸ਼ੀ ਦੇ ਵਿੱਚ ਕੱਢ ਲਿਆ, ਠੀਕ ਹੈ। ਮੈਂ ਇਹ ਸ਼ੀਸ਼ੀ ਮਤਲਬ ਕਿ ਜਿਹੜੀ ਜੈਮ ਵਾਲੀ ਹੁੰਦੀ ਹੈ ਨਾ ਛੋਟੀ, ਉਹ ਖਾਲੀ ਕਰਕੇ ਰੱਖੀ ਹੋਈ ਸੀ। ਥੋੜ੍ਹਾ ਜਿਹਾ ਆਪਾਂ ਬਣਾ ਲੈਂਦੇ ਹੁੰਦੇ ਹਾਂ, ਜਦੋਂ ਖਤਮ ਹੋ ਜਾਂਦਾ ਫਿਰ ਹੋਰ ਬਣਾ ਲੈਂਦੇ ਹਾਂ। ਅਰਮਾਨ ਦੇ ਡੈਡੀ ਨੂੰ ਅਚਾਰ ਬਹੁਤ ਜ਼ਿਆਦਾ ਵਧੀਆ ਲੱਗਦਾ, ਉਹ ਬਹੁਤ ਖਾਂਦੇ ਨੇ ਰੋਟੀ ਦੇ ਨਾਲ, ਹਰ ਇੱਕ ਚੀਜ਼ ਦੇ ਨਾਲ ਉਹ ਖਾਂਦੇ ਨੇ ਇਹਨੂੰ। ਤੇ ਮੈਨੂੰ ਵੀ ਇਹ ਬਹੁਤ ਵਧੀਆ ਲੱਗਦਾ, ਮੰਮੀ ਵੀ ਖਾ ਲੈਂਦੇ, ਬਸ ਇਕੱਲਾ ਅਰਮਾਨ ਨਹੀਂ ਖਾਂਦਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਵਧੀਆ ਬਣਦਾ। ਥੋੜ੍ਹੇ ਜਿਹੇ ਥੋੜ੍ਹਾ ਜਿਹਾ ਬਣਾ ਲਿਆ ਕਰੋ, ਥੋੜ੍ਹੇ ਦਿਨਾਂ ਬਾਅਦ ਫਿਰ ਬਣਾ ਲਿਆ। ਤੇ ਤੁਸੀਂ ਚਾਹੋ ਫਰਿੱਜ 'ਚ ਰੱਖ ਲਓ ਇਹਨੂੰ, ਚਾਹੇ ਤੁਸੀਂ ਇਹਨੂੰ ਬਾਹਰ ਰੱਖ ਲਓ, ਬਸ ਗਿੱਲਾ ਹੱਥ ਨਹੀਂ ਲਾਉਣਾ, ਇਹ ਧਿਆਨ ਰੱਖਣਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਰੈਸਪੀ ਜ਼ਰੂਰ ਟਰਾਈ ਕਰਕੇ ਦੇਖਿਓ ਹਨਾ, ਕਿੱਦਾਂ ਦੀ ਲੱਗੀ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਤੇ ਚਲੋ ਜੀ, ਵੀਡੀਓ ਦਾ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।